ਇੱਥੇ ਤਕਰੀਬਨ ਮੈਨੂੰ ਲੱਗਦਾ ਤਿੰਨ ਹਜ਼ਾਰ ਦੇ ਲਾਗੇ ਜਿਹੜੀ ਸ਼ਰਾਬ ਫੜੀ ਗਈ ਹੈ ਪੇਟੀ। ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ ਚੱਲ ਰਹੀ ਹੈ ਤੇ ਅੱਜ ਤੋਂ ਮੈਨੂੰ ਲੱਗਦਾ ਸਾਰਾ ਕੁਝ ਬੰਦ ਹੋਣਾ ਸੀਗਾ।
ਮਾਰੇ।
ਇਹ ਕਿਹਦੀ ਸ਼ਰਾਬ ਹੈ?
ਇਹ ਇਹਨਾਂ ਨੂੰ ਪਤਾ ਗੱਡੀ ਆਈ,
ਨਹੀਂ, ਤੁਸੀਂ ਲੈ ਕੇ ਆਏ ਹੋ, ਕਿਹਦੀ ਸ਼ਰਾਬ ਆ?
ਵਿੱਚ ਗੱਡੀ ਆਈ ਤੇ ਆਈ ਟਵੰਟੀ।
ਅੱਧੀ ਰਾਤ ਕਾਂਗਰਸੀਆਂ ਹਲਕਾ ਡੇਰਾ ਬਾਬਾ ਨਾਨਕ ਨੂੰ ਜਾਂਦੇ ਦੋ ਸ਼ਰਾਬ ਦੇ ਭਰੇ ਟਰੱਕ ਫੜ ਕੇ ਪੁਲਿਸ ਦੇ ਕੀਤੇ ਹਵਾਲੇ। ਥਾਣਾ ਘਣੀਏ ਕੇ ਬਾਂਗਰ ਦੀ ਪੁਲਿਸ ਦੇ ਸਪੁਰਦ ਕੀਤੇ ਗਏ ਸ਼ਰਾਬ ਦੇ ਦੋਵੇਂ ਭਰੇ ਟਰੱਕ। ਅੱਧੀ ਰਾਤੀ ਉਦੇਵੀਰ ਰੰਧਾਵਾ ਤੇ ਕਾਂਗਰਸੀ ਬੈਠੇ ਰਹੇ ਥਾਣਾ ਘਣੀਏ ਕੇ ਬਾਂਗਰ, ਕੁਝ ਵੀ ਦੱਸਣ ਤੋਂ ਇਨਕਾਰੀ ਹਨ ਪੁਲਿਸ ਦੇ ਉੱਚ ਅਧਿਕਾਰੀ। ਆਮ ਆਦਮੀ ਪਾਰਟੀ ਵੱਲੋਂ ਵੰਡਣ ਲਈ ਸ਼ਰਾਬ ਜਾ ਰਹੀ ਸੀ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ। ਉਦੇਵੀਰ ਰੰਧਾਵਾ ਤੇ ਕਾਂਗਰਸੀਆਂ ਨੇ ਆਮ ਆਦਮੀ ਪਾਰਟੀ ਉੱਪਰ ਲਗਾਏ ਦੋਸ਼। ਪੁਲਿਸ ਕਰ ਰਹੀ ਹੈ ਸਾਰੇ ਮਾਮਲੇ ਦੀ ਜਾਂਚ। ਹਲਕਾ ਡੇਰਾ ਬਾਬਾ ਨਾਨਕ ਦੀਆਂ ਜਿਮਨੀ ਚੋਣਾਂ ਦੀਆਂ ਵੋਟਾਂ ਪੈਣ ਨੂੰ ਸਿਰਫ ਇੱਕ ਦਿਨ ਹੀ ਬਚਿਆ ਤੇ ਅੱਜ ਰਾਤ ਕਾਂਗਰਸੀਆਂ 'ਚ ਇੱਕ ਭਾਰੀ ਸਰਗਰਮੀ ਦਿਖਾਈ ਦਿੱਤੀ, ਜਦੋਂ ਉਹਨਾਂ ਨੇ ਹਲਕਾ ਡੇਰਾ ਬਾਬਾ ਨਾਨਕ ਨੂੰ ਜਾਂਦੇ ਦੋ ਸ਼ਰਾਬ ਦੇ ਭਰੇ ਟਰੱਕ ਫੜ ਕੇ ਪੁਲਿਸ ਦੇ ਹਵਾਲੇ ਕੀਤੇ। ਇਸ ਸੰਬੰਧੀ ਟਰੱਕ ਦੇ ਡਰਾਈਵਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸਨੇ ਆਪਣਾ ਨਾਂ ਸੋਨੂ ਸਨ ਬਲਵਿੰਦਰ ਸਿੰਘ ਦੱਸਿਆ। ਉਹਨੇ ਕਿਹਾ ਕਿ ਉਹ ਇਹ ਟਰੱਕ ਭਰ ਕੇ ਅਜਨਾਲੇ ਤੋਂ ਲੈ ਕੇ ਆਇਆ ਹੈ ਤੇ ਉਹ ਇਹ ਹਲਕਾ ਡੇਰਾ ਬਾਬਾ ਨਾਨਕ ਨੂੰ ਲਿਜਾ ਰਿਹਾ ਸੀ ਤੇ ਰਸਤੇ ਵਿੱਚ ਹੀ ਉਸ ਨੂੰ ਫੜ ਲਿਆ ਗਿਆ ਅਤੇ ਉਹ ਇਹ ਕਿੱਥੇ ਲੈ ਕੇ ਜਾ ਰਿਹਾ ਸੀ, ਉਹ ਇਹ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ। ਜਦ ਅੱਧੀ ਰਾਤ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ ਤਾਂ ਉਦੇਵੀਰ ਰੰਧਾਵਾ ਤੇ ਕਾਂਗਰਸੀਆਂ ਨੇ ਰੋਟੀ ਵੀ ਥਾਣਾ ਘਣੀਏ ਕੇ ਬਾਂਗਰ ਹੀ ਖਾਧੀ। ਇੱਕ ਵਜੇ ਤੋਂ ਬਾਅਦ ਵੀ ਉਦੇਵੀਰ ਰੰਧਾਵਾ ਤੇ ਕਾਂਗਰਸੀ ਥਾਣਾ ਅਲੀਵਾਲ ਹੀ ਬੈਠੇ ਸਨ। ਤੁਹਾਨੂੰ ਦੱਸ ਦਈਏ ਕਿ ਕਾਂਗਰਸੀਆਂ ਵੱਲੋਂ ਇੱਕ ਟਰੱਕ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਫੜਾਇਆ ਗਿਆ, ਜਦਕਿ ਦੂਸਰਾ ਟਰੱਕ ਅਲੀਵਾਲ ਵਿਖੇ ਫੜਾਇਆ ਗਿਆ ਹੈ। ਪਹਿਲਾ ਟਰੱਕ ਜੋ ਫਤਿਹਗੜ੍ਹ ਚੂੜੀਆਂ ਕਾਂਗਰਸੀ ਵਰਕਰਾਂ ਵੱਲੋਂ ਫੜਾਇਆ ਗਿਆ, ਉਸ ਟਰੱਕ ਨੂੰ ਵੀ ਥਾਣਾ ਅਲੀਵਾਲ ਲਿਜਾਇਆ ਗਿਆ, ਜਿੱਥੇ ਕਿ ਆਪਣੇ ਕਾਂਗਰਸੀ ਸਾਥੀਆਂ ਨੂੰ ਨਾਲ ਕਾਂਗਰਸੀ ਸਾਥੀਆਂ ਸਮੇਤ ਸੁਖਜਿੰਦਰ ਸਿੰਘ ਰੰਧਾਵਾ ਤੇ ਬੇਟੇ ਉਦੇਵੀਰ ਰੰਧਾਵਾ ਵੀ ਉੱਥੇ ਪਹੁੰਚੇ ਹੋਏ ਸਨ ਅਤੇ ਉਹਨਾਂ ਨੇ ਉੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਹ ਸ਼ਰਾਬ ਦੇ ਭਰੇ ਟਰੱਕ ਹਲਕਾ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਦੇ ਜਾ ਰਹੇ ਸਨ, ਜੋ ਕਿ ਉੱਥੇ ਚੋਣਾਂ ਨੂੰ ਲੈ ਕੇ ਵੰਡਣੇ ਸਨ। ਉਹਨਾਂ ਨੇ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਇਹ ਦੱਸਣ ਕਿ ਇਹ ਕਿਹੜਾ ਬਦਲਾਅ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਇਹ ਸ਼ਰਾਬ ਵੰਡਣ ਲਈ ਉੱਥੇ ਲਿਜਾ ਰਹੇ ਸਨ, ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਜਾਂਚ ਕਰਨ ਤੋਂ ਬਾਅਦ ਹੀ ਮੀਡੀਆ ਸਾਹਮਣੇ ਕੋਈ ਗੱਲਬਾਤ ਦੱਸੀ ਜਾਵੇਗੀ।
ਆਪਾਂ ਇਸ ਵੇਲੇ ਮੌਜੂਦ ਆ ਫਤਿਹਗੜ੍ਹ ਚੂੜੀਆਂ ਪੁਲਿਸ ਸਟੇਸ਼ਨ ਅੱਗੇ, ਜਿੱਥੇ ਕਿ ਇੱਥੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਜਿਹੜੇ ਨੇ ਉਹ ਇਕੱਠੇ ਹੋਏ ਨੇ ਤੇ ਇਹਨਾਂ ਨੇ ਕਥਿਤ ਤੌਰ ਤੇ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਦੇ ਉਹਨਾਂ ਵੱਲੋਂ ਦੋ ਟਰੱਕ ਜਿਹੜੇ ਨੇ ਅ, ਨਜਾਇਜ਼ ਸ਼ਰਾਬ ਦੇ ਭਰੇ ਫੜੇ ਗਏ ਨੇ, ਜਿਸ ਵਿੱਚ ਦੋ ਹਜ਼ਾਰ ਦੇ ਕਰੀਬ ਜਿਹੜੀ ਆ ਨਜਾਇਜ਼ ਸ਼ਰਾਬ ਦੀ ਅ, ਪੇਟੀਆਂ ਟਰੱਕਾਂ ਦੇ ਵਿੱਚ ਮੌਜੂਦ ਹੈ। ਇੱਕ ਟਰੱਕ ਜਿਹੜਾ ਉਹ ਬਾਹਰ ਅ, ਅ, ਅਲੀਵਾਲ ਦੇ ਨਜ਼ਦੀਕ ਖੜਾ, ਜਦਕਿ ਦੂਜਾ ਜਿਹੜਾ ਅ, ਟਰੱਕ ਆ ਭਰਿਆ ਸ਼ਰਾਬ ਦੀਆਂ ਪੇਟੀਆਂ ਦਾ, ਉਹ ਇਸ ਵੇਲੇ ਅ, ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਥਾਣੇ ਦੇ ਬਾਹਰ ਖੜਾ ਹੈ। ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਨੇ ਇੱਥੇ ਕਾਂਗਰਸੀ ਵਰਕਰ ਅ, ਜਿਹੜੇ ਨੇ ਇੱਥੇ ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਬਾਹਰ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਵੱਲੋਂ ਇਹ ਪਿੱਛਾ ਕਰਕੇ ਇਹ ਦੋ ਟਰੱਕ ਨਜਾਇਜ਼ ਸ਼ਰਾਬ ਦੇ ਜਿਹੜੇ ਨੇ ਉਹ ਫੜੇ ਗਏ ਨੇ, ਮੌਕੇ ਤੋਂ ਫੜੇ ਗਏ ਨੇ। ਅ, ਗੱਲਬਾਤ ਕਰਦੇ ਆ ਵੱਖ-ਵੱਖ ਅ, ਜਿਹੜੇ ਕਾਂਗਰਸੀ ਇੱਥੇ ਪੁਲਿਸ ਸਟੇਸ਼ਨ ਅ, ਫਤਿਹਗੜ੍ਹ ਚੂੜੀਆਂ ਦੇ। ਅੱਧੀ ਰਾਤ ਇਸ ਵੇਲੇ ਦਾ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਹੈ ਅੱਧੀ ਰਾਤ ਦਾ, ਜਦ ਕਿ ਵੱਡੀ ਗਿਣਤੀ 'ਚ ਜਿਹੜੇ ਮੈਡਮ ਜਤਿੰਦਰ ਕੌਰ ਦੇ ਸਮਰਥਕ ਅਤੇ ਕਾਂਗਰਸੀ ਵਰਕਰ ਨੇ, ਉਹਨਾਂ ਵੱਲੋਂ ਜੋ ਟਰੱਕ ਇੱਥੇ ਨਜਾਇਜ਼ ਸ਼ਰਾਬ ਦਾ ਫੜ ਕੇ ਅ, ਲਿਆਂਦਾ ਗਿਆ ਪੁਲਿਸ ਦੀ ਮਦਦ ਦੇ ਨਾਲ। ਤੇ ਗੱਲਬਾਤ ਕਰਦੇ ਹਾਂ ਵੱਖ-ਵੱਖ ਆਗੂਆਂ ਨਾਲ। ਕਿੱਥੋਂ ਆਇਆ ਟਰੱਕ ਤੁਹਾਡਾ?
ਵੀਰ ਜੀ ਨਾਲੇ ਤੋਂ।
ਹਾਂਜੀ?
ਅਜਨਾਲੇ ਤੋਂ।
ਇਹ ਕਿਹਦੀ ਸ਼ਰਾਬ ਹੈ?
ਇਹਨਾਂ ਨਹੀਂ ਜੇ ਪਤਾ ਗੱਡੀ ਆਈ।
ਨਹੀਂ, ਤੁਸੀਂ ਲੈ ਕੇ ਆਏ ਹੋ, ਕਿਹਦੀ ਸ਼ਰਾਬ ਹੈ?
ਵੀਰ ਜੀ, ਗੱਡੀ ਆਈ ਜੇ ਆਈ ਟਵੰਟੀ ਗਾੜੀ ਆਈ ਟਵੰਟੀ।
ਹੈਂ? ਤੁਹਾਨੂੰ ਤੁਹਾਨੂੰ ਕਿੰਨੇ ਦੇ ਕੇ ਭੇਜਿਆ?
ਇਹਨਾਂ ਨਹੀਂ, ਸਾਡੇ ਦੇ ਮਾਲਕਾਂ ਦੇ ਨਾਲ ਗੱਲ ਹੋਈ।
ਭਾਜੀ ਮੈਂ ਦੱਸਦਾ, ਇਸ ਆਪਣਾ ਡੇਰੇ ਹਲਕੇ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵੇ ਦੇ ਪਿੰਡ ਜਾ ਰਹੀ ਸੀਗੀ ਦਾਰੂ, ਠੀਕ ਹੈ ਜੀ।
ਹੂੰ।
ਇੱਕ ਟਰੱਕ ਅਸੀਂ ਫੜਿਆ ਵਾ ਆਪਣਾ ਕਾਲੇ ਫਗਾਨੇ ਤੋਂ ਸ਼ਾਹਪੁਰ ਨੂੰ ਜਾਂਦਿਆਂ, ਇੱਕ ਘਾੜਕੀਆਂ ਤੋਂ ਸਮਰਾਵਾਂ ਨੂੰ ਆਪਾਂ ਫੜਿਆ ਜੀ, ਠੀਕ ਹੈ ਜੀ। ਆਹ ਗੱਡੀ ਦਾ ਡਰਾਈਵਰ ਆ ਸੋਨੂ ਇਹਦਾ ਨਾਮ ਆ, ਤੇ ਅਜਨਾਲੇ ਹਲਕੇ ਤੋਂ ਦਾ- ਆਪਣਾ ਇਹ ਦਾਰੂ ਨਿਕਲ ਕੇ ਤੇ ਆਪਣਾ ਡੇਰਾ ਬਾਬਾ ਨਾਨਕ ਹਲਕੇ ਜਾ ਰਹੀ ਹੈ, ਇਦਾਂ ਹੀ ਹੈ ਨਾ?
ਨਹੀਂ, ਇਹ ਤੇ ਗੱਡੀ ਆਊ
ਡੇਰਾ ਬਾਬਾ ਨਾਨਕ ਤੇ ਜਾ ਰਹੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ ਗੁਰਦੀਪ ਰੰਧਾਵੇ ਦੀ ਇਸ ਕੱਲੇ ਟਰੱਕ 'ਚ ਦੋ ਹਜ਼ਾਰ ਪੱਚੀ ਸੌ ਅ, ਪੇਟੀਆਂ ਦਾਰੂ ਇਹਦੇ 'ਚ ਆ, ਤੇ ਦੋ ਹਜ਼ਾਰ ਪੱਚੀ ਸੌ ਦਾ, ਅ, ਪੇਟੀਆਂ ਦਾਰੂ ਜਿਹੜੀ ਆ ਦੂਸਰੇ ਟਰੱਕ 'ਚ।
ਤੁਹਾਡਾ ਕਹਿਣ ਦਾ ਭਾਵ ਵੀ ਚਾਰ ਹਜ਼ਾਰ ਦੇ ਕਰੀਬ ਜਿਹੜੀ ਆ ਪੇਟੀਆਂ ਜਿਹੜੀਆਂ ਦੋ ਟਰੱਕਾਂ 'ਚ ਸ਼ਰਾਬ।
ਮੈਕਸਿਮਮ ਸਾਢੇ ਚਾਰ ਸਾਢੇ ਚਾਰ ਪੰਜ ਹਜ਼ਾਰ ਦੇ ਮੈਕਸਿਮਮ ਕਰੀਬ ਹੈ।
ਇੱਕ ਇੱਕ ਟਰੱਕ ਜਿਹੜਾ ਤੁਸੀਂ ਫੜ ਲਿਆ, ਦੂਜਾ ਜਿਹੜਾ ਵਾ ਉਹ ਦੂਜਾ ਫੜਿਆ।
ਦੋਵੇਂ ਫੜੇ ਗਏ ਜੀ, ਉਹ ਦੂਜਾ ਵੀ ਲਾਈਵ ਸ਼ਰੇਆਮ ਬੋਲਿਆ ਜੀ ਉਹ, ਠੀਕ ਹੈ ਜੀ।
ਅੱਛਾ, ਉਹ ਉਹ ਡਰਾਈਵਰ ਕਿੱਥੇ ਆ?
ਸਰਦਾਰ ਗੁਰਦੀਪ ਸਿੰਘ ਰੰਧਾਵੇ ਦੇ ਆਪਣਾ ਹਲਕੇ 'ਚ ਉਹਨਾਂ ਦੀ ਦਾਰੂ ਆ ਰਹੀ ਹੈ ਗੁਰਦੀਪ ਰੰਧਾਵੇ ਦੀ।
ਉਹ ਉੱਥੇ ਮੌਕੇ ਤੇ ਤੁਹਾਨੂੰ ਕਿ- ਕਿਸੇ ਬੰਦੇ ਨੇ ਤੇ ਪ- ਤੁਸੀਂ ਲੋਡ ਕਿੱਥੋਂ ਗੱਡੀ ਗੱਡੀ
ਇਹ ਨਾਲੇ ਤੋਂ ਜੀ।
ਨਹੀਂ, ਅਜਨਾਲੇ ਤੋਂ ਕਿੱਥੋਂ?
ਹਾਂਜੀ, ਕਮੇਟੀ ਘਰ ਬੈਕ ਸਾਈਡ।
ਕਿੰਨੇ ਕਰਾਈ ਸੀ?
ਇਹਨਾਂ ਨਹੀਂ ਜੇ ਪਤਾ, ਉੱਥੇ ਬੰਦਿਆਂ ਨੇ ਕੀਤੀ ਜੇ ਲੋਡ।
ਹੈਂ?
ਬੰਦਿਆਂ ਨੇ ਪਤਾ ਨਹੀਂ ਜੇ ਇਹਦੇ।
ਗੁਰਦੀਪ ਧਾਰੀਵਾਲ ਨੇ ਕਰਵਾਈ ਆ ਜੀ, ਅਜਨਾਲੇ ਹਲਕੇ ਤੋਂ ਉੱਥੋਂ ਹੀ ਆਈ ਆ ਦਾਰੂ
ਹਾਂ
ਤਾਂ ਤੁਸੀਂ ਕ- ਤੁਸੀਂ ਇਕੱਲੇ ਹੋ?
ਸਾਰੀਆਂ ਫਰਮੈਸ਼
ਹਾਂਜੀ, ਇਹੀ ਨਹੀਂ, ਨਾਲ ਆ ਮੁੰਡਾ
ਤੂੰ ਇਕੱਲਾ ਹੈ?
ਆ ਉਹਦਾ ਨਾਲ ਹੈ ਜੀ।
ਕਿੱਥੋਂ ਕਿੱਥੋਂ ਲਿਆਂਦੀ ਗੱਡੀ?
ਇਹ ਭਾਈ ਜੀ ਨਾਲੇ
ਅਜਨਾਲੇ ਕਿੰਨੇ ਲਦਾਈ ਸੀ? ਤੁਹਾਨੂੰ ਕਿੰਨੇ ਫੋਨ ਕੀਤਾ ਸੀ ਵੀ ਗੱਡੀ ਇੱਥੋਂ ਲੋਡ ਕਰ ਲਓ?
ਭਾਈ ਮਾਲਕਾਂ ਨਾਲ ਹੀ ਗੱਲਬਾਤ।
ਕਿਹੜੇ ਮਾਲਕ ਕੌਣ ਆ?
ਮਾਲਕ ਸੌ ਸੌ ਵਾਲ ਤੋਂ।
ਤੇ ਨਹੀਂ, ਟ- ਟਰੱਕ ਦਾ ਮਾਲਕ?
ਹਾਂਜੀ।
ਟਰੱਕ ਦਾ ਮਾਲਕ ਕੌਣ ਹੈ?
ਸੌ ਵਾਲ ਤੋਂ ਸੌ ਵਾਲ ਤੋਂ।
ਹਾਂਜੀ? ਹੈ?
ਸੌ ਵਾਲ ਤੋਂ।
ਸਾਹੂਵਾਲ ਤੋਂ।
ਇਹ ਸਾਡਾ ਭਾਜੀ ਵਿਪਨ ਅ, ਸਰਦਾਰ ਡੀਐਸਪੀ ਸਾਹਿਬ ਵਿਪਨ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੌਕੇ ਤੋਂ ਟਰੱਕ ਫੜ ਕੇ ਥਾਣੇ ਲਿਆਂਦੇ ਆ ਜੀ।
ਜੀ ਅਸੀਂ ਫਤਿਹਗੜ੍ਹ ਚੂੜੀਆਂ ਤੋਂ, ਇਹ ਜੀ ਫਤਿਹਗੜ੍ਹ ਚੂੜੀਆਂ ਤੋਂ ਟਰਪੱਲਿਆਂ ਵੱਲ ਨੂੰ ਅਸੀਂ ਜਾ ਰਹੇ ਸੀ ਆਪਣੇ ਰੋਜ਼ਾਨੇ ਕੰਮਾਂ ਰੋਜ਼ਾਨਾ ਕੰਮਾਂ ਕਾਰਾਂ ਦੇ ਨਾਲ, ਤੇ ਇਹ ਸ਼ੱਕੀ ਹਾਲਤ ਦੇ ਵਿੱਚ ਟਰੱਕ ਜਿਹੜਾ ਓਵਰ ਸਪੀਡ ਜਾਣ ਡਿਆ ਸੀ।
ਇਹ ਕਿਸ ਤਰ੍ਹਾਂ ਟਰੱਕ ਕਾਬੂ ਕੀਤਾ ਜੀ?
ਜਦੋਂ ਇਹ ਮੁੜਿਆ ਵਾ ਬੰਦੇਸ਼ਾ ਪੈਲਸ ਵਾਲਾ ਜਿਹੜਾ ਮੋੜ ਹੈ ਭੱਠੇ ਵਾਲਾ, ਉੱਥੋਂ ਟਰਪੱਲਿਆਂ ਵੱਲ ਨੂੰ ਘਾੜਕੀਆਂ ਵੱਲ ਨੂੰ, ਇਹ ਜਦੋਂ ਉੱਥੋਂ ਮੋੜ ਮੁੜਿਆ ਜੀ ਬੜੀ ਸਪੀਡ ਦੇ ਵਿੱਚ ਤੇ ਬੜੀ ਓਵਰ ਕੰਟਰੋਲ ਦੇ ਵਿੱਚ ਇਹ ਮੁੜਿਆ, ਤੇ ਸਾਡੇ ਨਾਲ ਹੀ ਗੱਡੀ ਇੱਕ ਮੇਰੀ ਹੀ, ਇੱਕ ਹੋਰ ਗੱਡੀ ਆਪਾਂ ਜਿਹੜੀ ਆ ਨਾਲ ਲਾ ਕੇ ਤੇ ਇਹਨਾਂ ਨੂੰ ਜਦੋਂ ਕਾਬੂ ਕੀਤਾ, ਵੇਖਿਆ ਵੀ ਕੀ ਹਾਲਾਤ ਹੈ, ਕੋਈ ਸ਼ੱਕੀ ਵੀ ਇਹ ਕੋਈ ਨਸ਼ਾ ਪੱਤਾ ਨਾ ਕੀਤਾ ਹੋਵੇ, ਕਿਸੇ ਦਾ ਨੁਕਸਾਨ ਨਾ ਕਰ ਦੇਣ। ਜਦੋਂ ਵੇਖਿਆ ਖਿਲਾਰ ਕੇ ਇਹਦੇ ਇਹਦੇ ਵਿੱਚ ਜੀ ਸ਼ਰਾਬ ਸੀ, ਤੇ ਅਸੀਂ ਇਹਨਾਂ ਨੂੰ ਪੁੱਛਗਿੱਛ ਕੀਤੀ ਵੀ ਇਹ ਜਿਹੜਾ ਸਾਡਾ ਇੱਥੇ ਇਸ ਵਕਤ ਜਿਮਨੀ ਚੋਣ ਚੱਲ ਰਹੀ ਆ, ਇਹਦੇ ਵਿੱਚ ਵੀ ਤੁਸੀਂ ਦੱਸੋ ਵੀ ਇਹ ਸ਼ਰਾਬ ਜਿਹੜੀ ਕਿੱਧਰੋਂ ਆਈ ਆ, ਜਾਂ ਐਕਸਾਈਜ਼ ਨਾਲ ਤੁਹਾਡੀ ਕੋਈ ਪਰਚੀ ਹੋਵੇ, ਤੁਹਾਡਾ ਕੋਈ ਬਿੱਲ ਹੋਵੇ, ਜਾਂ ਕਿਸੇ ਠੇਕੇ ਤੇ ਜਾ ਰਹੀ ਆ। ਤੇ ਇਹਨਾਂ ਵੱਲੋਂ ਕੋਈ ਗੱਲਬਾਤ ਨਹੀਂ ਦੱਸੀ ਗਈ। ਉਸ ਤੋਂ ਬਾਅਦ ਹੀ ਅਸੀਂ ਪੁਲਿਸ ਨੂੰ ਇਤਲਾਹ ਕਰਤਾ। ਉਸ ਤੋਂ ਬਾਅਦ ਸਾਡੇ ਲੀਡਰ ਸਾਹਿਬਾਨ, ਸਾਡੇ ਵਰਕਰ ਸਾਹਿਬਾਨ ਸਾਰੇ ਉੱਥੇ ਜਿਹੜੀ ਵੱਡੀ ਗਿਣਤੀ ਵਿੱਚ ਇਕੱਠੇ ਹੋਏ। ਸਾਰਿਆਂ ਨੂੰ ਅਸੀਂ ਮਿਲ ਕੇ ਵੇਖਿਆ ਵੀ ਇਹ ਤੇ ਜਿਹੜੀ ਸ਼ਰਾਬ ਹੈ, ਇਹ ਨਜਾਇਜ਼ ਸ਼ਰਾਬ ਜਿਹੜੀ ਜੀ, ਜਿਸ ਤਰ੍ਹਾਂ ਡਰਾਈਵਰਾਂ ਨੇ ਦੱਸਿਆ ਉਹਦੇ ਹਿਸਾਬ ਨਾਲ ਇਹ ਅਜਨਾਲੇ ਤੋਂ ਜੀ ਕਹਿੰਦੇ ਕਮੇਟੀ ਘਰ ਦੇ ਬੈਕ ਸਾਈਡ ਤੋਂ ਬਿਜਲੀ ਘਰ ਲੱਗਿਓ ਕਿਤੋਂ ਇਹਨਾਂ ਨੇ ਜਿਹੜਾ ਟਰੱਕ ਇਹ ਲੱਦਿਆ ਵਾ। ਇਹਦੇ ਵਿੱਚ ਘੱਟ ਤੋਂ ਘੱਟ ਜਿਹੜੀਆਂ ਜੀ ਦੋ ਹਜ਼ਾਰ ਤੋਂ ਢਾਈ ਹਜ਼ਾਰ ਪੇਟੀ ਜਿਹੜੀ ਸ਼ਰਾਬ ਦੀ ਇਹਦੇ ਵਿੱਚ ਵਿਸਕੀ ਦੀ ਪੇਟੀਆਂ ਨੇ, ਤੇ ਇੱਕ ਟਰੱਕ ਜਿਹੜਾ ਜੀ ਇਹ ਨਾਲ ਦੀ ਨਾਲ ਹੀ ਜਦੋਂ ਅਸੀਂ ਇੱਥੇ ਕਾਬੂ ਕੀਤਾ ਤੇ ਉਹਨੇ ਚਿਰ ਦੇ ਵਿੱਚ ਹੀ ਖਬਰ ਮਿਲ ਗਈ ਕਿ ਉਹਦੇ ਵੀ ਰੰਧਾਵਾ ਜੀ ਨੇ ਤੇ ਕੁਝ ਵਰਕਰਾਂ ਨੇ ਵੇਖਿਆ ਅਲੀਵਾਲ ਦੇ ਲਾਗੇ ਜਿਹੜਾ ਵੀ ਉੱਥੋਂ ਕਾਲੇ ਅਫਗਾਨੇ ਤੋਂ ਅਲੀਵਾਲ ਨੂੰ ਜਾਂਦੇ ਇੱਕ ਟਰੱਕ ਉੱਥੇ ਕਾਬੂ ਆ ਗਿਆ।
ਇੱਕ ਟਰੱਕ
ਇਹ ਮੈਨੂੰ ਲੱਗਦਾ ਜੀ ਇਹਨਾਂ ਦੀ ਜਿਹੜੀ ਕੋਈ ਪੂਰੀ ਇੱਕ ਸਾਜ਼ਿਸ਼ ਦੇ ਨਾਲ, ਪੂਰੀ ਇੱਕ ਜਿਹੜੀ ਵਿਉਂਤਬੰਦੀ ਦੇ ਨਾਲ ਜਿਹੜੀ ਸ਼ਰਾਬ ਇਹ ਨਾਲੇ ਦੇ ਵਿੱਚੋਂ ਜਿਹੜੀ ਆ, ਉਹ ਉਹ ਵੀ ਮੰਨੇ ਨੇ ਡਰਾਈਵਰ ਵੀ ਇਹ ਨਾਲੇ ਦੇ ਵਿੱਚੋਂ ਸ਼ਰਾਬ ਆਈ ਆ, ਤੇ ਇਹ ਵੀ ਡਰਾਈਵਰ ਮੰਨ ਗਏ ਨੇ ਵੀ ਨਾਲੇ ਦੇ ਵਿੱਚੋਂ ਸ਼ਰਾਬ ਆਈ ਆ।
ਕੁਆਂਟੀਟੀ ਪੰਜ ਹਜ਼ਾਰ ਦੇ ਲਾਗੇ ਬੰਨੇ, ਪੰਜ ਹਜ਼ਾਰ ਵੋਟ
ਤੇ ਇਹ ਜੀ ਜਿਹੜੀ ਧਾਲੀਵਾਲ ਸਾਹਿਬ ਦੇ ਵੱਲੋਂ ਜਾਂ ਅਸੀਂ ਇਸ ਚੀਜ਼ ਦਾ ਜਿਹੜਾ ਪੁਲਿਸ ਜਿਹੜੀ ਸਾਨੂੰ ਸਾਰਾ ਆਪੇ ਜਿਹੜੀ ਆ ਇਨਸਾਫ ਕਰਕੇ ਦੱਸੂਗੀ ਵੀ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਆ ਇਹ ਐਕਸਾਈਜ਼ ਵਾਲੇ ਸਾਨੂੰ ਦੱਸਣਗੇ। ਸਾਡੀ ਮੰਗ ਆ ਵੀ ਇਸ ਚੀਜ਼ ਦਾ ਜਿਹੜਾ ਬਿਲਕੁਲ ਨਿਪਟਾਰਾ ਕਰਕੇ ਸਾਨੂੰ ਇਹਦਾ ਜਿਹੜਾ ਵਾ ਵੀ ਇੱਕ ਇਨਸਾਫ ਦਿੱਤਾ ਜਾਵੇ।
ਹੁਣ ਤੁਸੀਂ ਕੀ ਚਾਹੁੰਦੇ ਕੀ ਹੁਣ?
ਅਸੀਂ ਚਾਹੁੰਦੇ ਆ ਜੀ ਇਹਨਾਂ ਜਿਹੜੀ ਇਹ ਸ਼ਰਾਬ ਨਜਾਇਜ਼ ਫੜੀ ਗਈ ਆ ਤੇ ਇਹ ਇਹਨਾਂ ਦੇ ਜਿਹੜਾ ਵਾ ਵੀ ਪਰਚਾ ਦਰਜ ਕਰਕੇ ਤੇ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇ, ਤੇ ਇਹਦੀ ਜਿਹੜੀ ਸ਼ਰਾਬ ਦੀ ਜਾਂਚ ਕਰਕੇ ਇਹਨਾਂ ਦੇ ਉੱਤੇ ਪ੍ਰੋਪਰ ਜਿਹੜਾ ਐਫ ਆਈ ਆਰ ਦਰਜ ਕਰਕੇ ਕਾਰਵਾਈ ਕਰਕੇ ਇਹਨਾਂ ਨੂੰ ਮੈਨੂੰ ਲੱਗਦਾ ਆ ਵੀ ਇੱਕ ਬੜੇ ਵੱਡੇ ਪੈਮਾਨੇ ਤੇ ਆ ਇਹ ਅੱਜ ਕੋਈ ਇੱਕ ਸ਼ੱਕੀ ਹਾਲਤ ਦੇ ਵਿੱਚ ਕਾਬੂ ਆ ਗਏ, ਕੀ ਪਤਾ ਕੀ ਜੀ ਹੋ ਰਿਹਾ।
ਕਿੱਥੋਂ ਆਈ ਬੰਦੀ ਕਾਰਵਾਈ ਕੀਤੀ ਜਾਵੇ।
ਅਸੀਂ ਤੇ ਬਿਲਕੁਲ ਯਕੀਨ ਹੈ ਜੀ ਸਾਨੂੰ ਸਾਨੂੰ ਇਹ ਯਕੀਨ ਹੈ ਵੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣ ਕਰਕੇ ਜਿਹੜੀ ਇਹ ਨਜਾਇਜ਼ ਸ਼ਰਾਬ ਹੈ ਨਾ ਜਿਹੜੀ ਇਹ ਸ਼ਰਾਬ ਵੰਡੀ ਜਾ ਰਹੀ ਹੈ, ਉਹਦੇ ਤਹਿਤ ਇਹ ਟਰੱਕ ਜਿਹੜੇ ਆਏ ਆ, ਨਹੀਂ ਤੇ ਨਾਲੇ ਦੇ ਵਿੱਚੋਂ ਟਰੱਕ ਜਿਹੜੇ ਇੱਧਰ ਆਉਂਦਾ ਕੋਈ ਮਤਲਬ ਨਹੀਂ ਹੈ।
ਸਾਰੀ ਇਲੈਕਸ਼ਨ ਇਲੈਕਸ਼ਨ ਕਰਕੇ ਜੀ, ਇਲੈਕਸ਼ਨ ਸਾਰੀ ਨਜਾਇਜ਼ ਸ਼ਰਾਬ ਵੰਡੀ ਜਾ ਰਹੀ ਹੈ ਰਾਤ। ਜਿਹੜਾ ਦੂਸਰਾ ਟਰੱਕ ਆ ਉਹ ਸ਼ਾਹਪੁਰ ਜਾਜਣ ਅ, ਗੁਰਦੀਪ ਸਿੰਘ ਰੰਧਾਵੇ ਹੋਣਾ ਦੇ ਪਿੰਡ ਜਾ ਰਿਹਾ ਸੀਗਾ ਜੀ। ਠੀਕ ਹੈ ਜੀ। ਇੱਕ ਟਰੱਕ ਘਾੜਕਿਆਂ ਤੋਂ ਸਮਰਾਵਾਂ ਤੋਂ ਫੜਿਆ ਗਿਆ ਜੀ। ਠੀਕ ਹੈ ਜੀ।
ਤੇ ਇੱਕ ਜਿਹੜਾ ਉਹ ਅਲੀਵਾਲ ਲੱਗੋਂ ਫੜਿਆ ਗਿਆ।
ਸਰਦਾਰ ਡੀਐਸਪੀ ਵਿਪਨ ਕੁਮਾਰ ਜੀ ਨੇ ਸਾਡਾ ਮੌਕੇ ਤੇ ਮੌਕਾ ਦੇਖ ਕੇ ਤੇ ਅ, ਟਰੱਕ ਨੂੰ ਹਵਾਲੇ ਤੇ ਲੈ ਆਏ, ਨਾਲ ਲੈ ਕੇ ਆਏ ਮੌਕੇ ਤੇ,
ਨਾਲ ਉਹ ਲੈ ਕੇ ਆਏ ਨੇ ਥਾਣੇ ਇੱਥੇ ਟਰੱਕ ਜਿਹੜਾ ਫਤਿਹਗੜ੍ਹ ਚੂੜੀਆਂ ਥਾਣੇ ਉਹ ਲੈ ਕੇ ਆਏ ਨੇ।
ਇਹ ਫਤਿਹਗੜ੍ਹ ਚੂੜੀਆਂ ਡੀਐਸਪੀ ਲੈ ਕੇ ਆਏ ਇਹਨਾਂ ਨੂੰ?
ਜੀ ਲੈ ਆਪਾਂ।
ਹਾਂਜੀ ਹਾਂਜੀ, ਅਸੀਂ ਜੀ ਉਸੇ ਵੇਲੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਵੀ ਇਹ ਨਾ ਹੋਵੇ ਵੀ ਕੱਲ ਨੂੰ ਕੋਈ ਇਹ ਵਿੱਚ ਲੱਭ ਲੈਣ, ਪੋਲ ਲੱਭਣ। ਅਸੀਂ ਪੁਲਿਸ ਦੇ ਰਾਹੀਂ ਜਿਹੜੀ ਆ ਵੀ ਆਪਣੀ ਕਾਰਵਾਈ ਜਿਹੜੀ ਚਾਹੁੰਦੇ ਆ ਵੀ ਪੂਰੀ ਮੁਕੰਮਲ ਹੋਵੇ।
ਹਾਂਜੀ ਬਾੜ ਸਾਹਿਬ, ਇਹ ਜਿਹੜੀ ਜਿੰਨੀ ਸਾਰੀ ਦਾਰੂ ਜਾ ਰਹੀ ਹੈ ਨਾ, ਇਹ ਸਾਰੀ ਦਾਰੂ ਆਪਣਾ ਇਲੈਕਸ਼ਨ ਦੇ ਵਿੱਚ ਵੀ ਆਪਣਾ ਜਿੰਨੀ ਪਿੰਡਾਂ ਦੇ ਵਿੱਚ ਜਾਣ ਦੀ ਕਰਨ ਦੀ ਵੋਟ ਖਰੀਦਣ ਵਾਸਤੇ ਸਾਰੇ ਕੰਮ ਹੋਣ ਡੇ, ਠੀਕ ਹੈ ਜੀ। ਜਿੰਨੀ ਦਾਰੂ ਜੋ ਜਿੰਨੀ ਵੀ ਆ ਮੇਰੇ ਹਿਸਾਬ ਨਾਲ ਪੱਚੀ ਸੌ ਇੱਕ ਟਰੱਕ, ਦੋ ਹਜ਼ਾਰ ਪੱਚੀ ਸੌ ਇੱਕ
ਇਹ ਚੱਲਣ ਡਿਆ
ਹਾਂ, ਦੋ ਟਰੱਕ ਨੇ ਟੋਟਲ। ਹਾਂ, ਦੋ ਟਰੱਕ ਨੇ, ਠੀਕ ਹੈ ਜੀ। ਇੱਕ ਤੇ ਦੋ ਹਜ਼ਾਰ ਪੱਚੀ ਸੌ ਆ, ਦੂਜੀ ਤੇ ਵੀ ਦੋ ਹਜ਼ਾਰ ਪੱਚੀ ਸੌ ਦੇ ਤਕਰੀਬਨ ਆ, ਠੀਕ ਹੈ ਜੀ। ਤੇ ਇਹ ਸਭ ਜਿੰਨੀ ਆ ਵੋਟ ਆਪਣਾ ਵੋਟਾਂ ਕਰਕੇ ਸਾਰਾ ਕੁਝ ਹੋ ਰਿਹਾ ਜੀ। ਕੱਲ ਇਲੈਕਸ਼ਨ ਆ ਪਰਸੋਂ, ਠੀਕ ਹੈ ਜੀ, ਉਹਨਾਂ ਕਰਕੇ ਸਾਰਾ ਕੁਝ ਆਪਣਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਹੁਣੇ ਜਿੰਨੇ ਪਿੰਡਾਂ ਦੇ ਵਿੱਚ ਨਜਾਇਜ਼ ਦਾਰੂ ਇਸੇ ਕੰਮ ਨੂੰ ਵਿੱਚ ਅ, ਆਪਣਾ ਪਿੰਡਾਂ 'ਚ ਅ, ਵੰਡ ਵੰਡ ਰਹੇ ਆ, ਠੀਕ ਹੈ ਜੀ।
ਜੇ ਟਰੱਕ ਫੜਿਆ ਆ ਅ, ਨਜਾਇਜ਼ ਸ਼ਰਾਬ ਦਾ, ਤੁਸੀਂ ਅੱਧੀ ਰਾਤ ਅ, ਪੁਲਿਸ ਸਟੇਸ਼ਨ ਪਹੁੰਚੇ ਹੋ, ਅ, ਕੀ ਆ ਸਾਰਾ ਮਾਮਲਾ ਜੀ?
ਬਿਲਕੁਲ ਜੀ ਬਿਲਕੁਲ, ਜਿਹੜਾ ਵਾ ਇਹ ਟਰੱਕ ਹੈ ਸ਼ਰਾਬ ਦਾ, ਤੁਸੀਂ ਵੇਖ ਸਕਦੇ ਹੋ ਜਿਹੜਾ ਫੁੱਲ ਲੋਡ ਆ। ਇਹ ਵੇਖੋ ਜੀ, ਇੱਕ ਆਮ ਆਦਮੀ ਸਰਕਾਰ ਦੀ ਜਿਹੜੀ ਆ ਇੱਕ ਬੁਖਲਾਹਟ ਆ, ਵੇਖੋ ਕਹਿ ਸਕਦੇ ਆ। ਵੇਖੋ ਗੱਲਾਂ ਤੇ ਕਰਦੇ ਆ ਵੱਡੀਆਂ ਵੱਡੀਆਂ ਜੀ, ਆਪਾਂ ਜਿਹੜਾ ਜੀ ਨਸ਼ਾ ਮੁਕਤ ਆ, ਸਭ ਇਹ ਖੋਖਲੇ ਇਹਨਾਂ ਦੇ ਬਿਆਨ ਨੇ। ਇਹਨਾਂ ਦੀ ਇੱਕ ਜਿਹੜਾ ਸ਼ਰਾਬ ਦਾ ਵੰਡਣ ਦਾ ਕਾਰਨ ਕੀ ਆ ਕਿ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ। ਹਰ ਹੀਲਾ ਜਿਹੜਾ ਵਾ ਸਰਕਾਰ ਅਪਣਾਉਣਾ ਚਨਾਉ- ਚਾਹੁੰਦੀ ਆ। ਇਹ ਜਿਹੜੀ ਨਜਾਇਜ਼ ਜਿਹੜੀ ਨਜਾਇਜ਼ ਸ਼ਰਾਬ ਆ, ਇਹ ਪਿੰਡ ਹਰਦੋਰਵਾਲ ਜਾ ਰਹੀ ਸੀਗੀ, ਲਾਗੇ ਤਕਰੀਬਨ ਘਾੜਕੀਆਂ ਦੇ ਕੋਲ ਇਹ ਗੱਡੀ ਜਿਹੜੀ ਆ ਰੈਸਕਿਊ ਕਰਕੇ ਜਿਹੜੀ ਆ ਇਹ ਰੋਕੀ ਗਈ ਆ। ਤਲਾਬ
ਤੇ ਤੁਸੀਂ ਕੀ ਸਮਝਦੇ ਕਾਦੇ ਵਾਸਤੇ ਟਰੱਕ ਆ ਜਿਹੜਾ ਇੱਥੇ ਅੱਧਾ
ਵੇਖੋ, ਇਹ ਇਹ ਆਮ ਆਦਮੀ ਦੀ ਹਾਰ ਦੀ ਕਿਹੜੀ ਸਰਕਾਰ ਦੀ ਹਾਰ ਆ ਜੀ, ਬੁਖਲਾਹਟ ਆ ਉਹਨਾਂ ਦੀ।
ਕਾਦੇ ਵਾਸਤੇ ਆਉਂ?
ਵੇਖੋ ਇਹ ਸ਼ਰਾਬ ਲੋਕਾਂ ਨੂੰ ਜਿਹੜੀ ਗਰੀਬਾਂ ਨੂੰ ਕਹਿ ਰਹੇ ਜੀ ਆਪਾਂ ਹੱਕ ਸੱਚ ਤੇ ਚੋਣ ਲੜਨੀ, ਕੋਈ ਹੱਕ ਸੱਚ ਤੇ ਨਹੀਂ ਜੀ। ਇਹ ਨਸ਼ਾ ਵੰਡ ਕੇ ਵੇਖੋ ਇਹ ਕਿਹੜਾ ਬਦਲਾਅ ਦੱਸੋ, ਇਹ ਨਵਾਂ ਬਦਲਾਅ ਆ ਕੋਈ ਜਿਹੜਾ ਸ਼ਰਾਬ ਵੰਡ ਕੇ ਜਿਹੜਾ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਸ਼ਰਾਬ ਵੰਡ ਕੇ ਸਰਕਾਰ ਬਣਾਉਣੀ ਆ। ਮੈਂ ਨਾ ਵੀ ਇਹ ਬਹੁਤ ਹੀ ਗਲਤ ਗੱਲ ਆ, ਜਿਹੜਾ ਸਰਕਾਰ ਦੀ ਨਾਕਾਮੀ ਆ, ਹਰ ਫਰੰਟ ਤੇ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਫੇਲ ਆ। ਵੇਖੋ ਇਹ ਅੱਧੀ ਰਾਤ ਨੂੰ ਤੁਹਾਡੇ ਸਾਹਮਣੇ ਸਬੂਤ ਆ ਕਿ ਸ਼ਰਾਬ ਵੰਡ ਕੇ ਜਿਹੜੀ ਲੋਕਾਂ ਨੂੰ ਵੋਟਾਂ ਲੈ ਕੇ ਜਿਹੜੀ ਸਰਕਾਰ ਬਣਾ- ਬਣਾਉਣੀ ਆ, ਇਹ ਬਹੁਤ ਹੀ ਗਲਤ ਆ। ਮੈਂ ਨਾ ਵੀ ਨਿੰਦਣਯੋਗ ਆ। ਵੇਖੋ ਭਗਵੰਤ ਮਾਨ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਵਾ ਬਿਲਕੁਲ ਫੇਲ ਆ, ਇਹ, ਹਰ ਪੱਖ ਤੇ ਫੇਲ ਆ ਬਿਲਕੁਲ। ਇਹ ਜਿਹੜੀ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਸ਼ਰਾਬ ਆਈ ਆ, ਵੇਖੋ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਇੱਕ ਬਹੁਤ ਚੜ੍ਹਤ ਨੂੰ ਉਹਨਾਂ ਨੂੰ ਦਬਾਉਣ, ਉਹਨਾਂ ਦੀ ਆਵਾਜ਼ ਦਬਾਉਣ ਕਰਕੇ ਜਿਹੜੀ ਇਹ ਸ਼ਰਾਬ ਆ ਰਹੀ ਹੈ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ। ਗੁਰਦੀਪ ਸਿੰਘ ਰੰਧਾਵਾ ਜੀ ਜਿਹੜੇ ਨੇ ਉਹ ਇਹ ਸ਼ਰਾਬ ਦੀ ਦੁਰਵਰਤੋਂ ਕਰਕੇ ਜਿਹੜੀ ਆਪਣੀ ਐਮਐਲਏ ਸ਼ੀਟ ਦੇ ਉੱਤੇ ਬਣਾਉਣਾ ਚਾਹੁੰਦੇ ਨੇ। ਬਾਕੀ ਇਹ ਜਿਹੜੇ ਅ, ਮਨਸੂਬੇ ਇਹਨਾਂ ਦੇ ਕਾਮਯਾਬ ਨਹੀਂ ਹੋਣੇ, ਇਹ ਬਿਲਕੁਲ ਸਰਾਸਰ ਗਲਤ ਹੈ ਜੀ।
ਰਾਤ ਦੇ ਸਾਢੇ ਬਾਰਾਂ ਵਜੇ ਆ, ਇਸ ਵੇਲੇ ਆਪਾਂ ਮੌਜੂਦ ਆ ਅ, ਥਾਣਾ ਅਲੀਵਾਲ ਘਣੀਆ ਕੇ ਬਾਂਗਰ ਵਿਖੇ, ਜਿੱਥੇ ਕਿ ਅ, ਦੋ ਨਜਾਇਜ਼ ਅ, ਭਰੇ ਸ਼ਰਾਬ ਦੀਆਂ ਪੇਟੀਆਂ ਦੇ ਟਰੱਕ ਫੜੇ ਗਏ ਨੇ ਅਤੇ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੇਵੀਰ ਰੰਧਾਵਾ ਤੇ ਵੱਡੀ ਗਿਣਤੀ ਵਿੱਚ ਕਾਂਗਰਸੀ ਜਿਹੜੇ ਵਰਕਰ ਵੀ ਇੱਥੇ ਅਲੀਵਾਲ ਥਾਣੇ ਵਿਖੇ ਮੌਜੂਦ ਹੈ ਤੇ ਇੱਥੇ ਹੋਰ ਵੀ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ ਅਤੇ ਇਹ ਸਾਰੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਇਹ ਦੋ ਜਿਹੜੇ ਨਜਾਇਜ਼ ਸ਼ਰਾਬ ਦੇ ਟਰੱਕ ਫੜੇ ਕਿਹਦੇ ਨੇ, ਕੀ ਹੈ ਸਾਰਾ ਮਾਮਲਾ ਜੀ?
ਤਿੰਨ ਹਜ਼ਾਰ ਦੇ ਲਾਗੇ, ਤਿੰਨ ਹਜ਼ਾਰ ਦੇ ਲਾਗੇ ਜਿਹੜੀ ਪੇਟੀ ਹੈ ਸ਼ਰਾਬ ਦੀ, ਤੇ ਅ- ਅਜੇ ਕਾਊਂਟਿੰਗ ਚੱਲ ਰਹੀ ਹੈ। ਇੱਥੇ ਦੂਜਾ ਟਰੱਕ ਆਇਆ, ਦੋ ਅੱਡ ਅੱਡ ਥਾਵਾਂ ਤੇ ਗਏ ਸੀ ਟਰੱਕ, ਇੱਕੋ ਥਾਂ ਤੋਂ ਤੁਰ ਕੇ, ਤੇ ਸਾਨੂੰ
ਇਹ ਦੋ ਚਾਰ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ ਜੀ ਜਿਹੜੀ ਨਜਾਇਜ਼ ਸ਼ਰਾਬ ਦੀ ਪੇਟੀ ਦੋ ਟਰੱਕਾਂ ਦੇ ਵਿੱਚ, ਤੇ ਉਦੇਵੀਰ ਰੰਧਾਵਾ ਇੱਥੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਦੇ ਨਾਲ ਮੌਜੂਦ ਹੈ। ਰਾਤ ਦਾ ਸਾਢੇ ਬਾਰਾਂ ਵਜੇ ਦਾ ਟਾਈਮ ਹੈ, ਥਾਣਾ ਅਲੀਵਾਲ ਵਿਖੇ। ਇਹਨਾਂ ਨੂੰ ਜਾਣਦੇ ਆ ਵੀ ਇਹ ਕਿਸ ਤਰ੍ਹਾਂ ਇਹ ਜਿਹੜੇ ਟਰੱਕ ਨੇ ਕਿਸ ਦੇ ਨੇ, ਕੀ ਆ ਸਾਰਾ ਮਾਮਲਾ ਜੀ? ਹਾਂਜੀ ਉਹਦੇ ਜੀ,
ਇੱਥੇ ਤਕਰੀਬਨ ਮੈਨੂੰ ਲੱਗਦਾ ਅ, ਤਿੰਨ ਹਜ਼ਾਰ ਦੇ ਲਾਗੇ ਜਿਹੜੀ ਸ਼ਰਾਬ ਫੜੀ ਗਈ ਹੈ ਪੇਟੀ। ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ ਚੱਲ ਰਹੀ ਹੈ ਤੇ ਅੱਜ ਤੋਂ ਮੈਨੂੰ ਲੱਗਦਾ ਸਾਰਾ ਕੁਝ ਬੰਦ ਹੋਣਾ ਸੀਗਾ, ਇਹ ਜਿਹੜੇ ਠੇਕੇ ਵੀ ਹੁੰਦੇ ਆ, ਤੇ ਮੈਨੂੰ ਲੱਗਦਾ ਇਹ ਕੋਈ ਪਾਰਟੀਆਂ ਦਾ ਪ੍ਰਬੰਧ ਆਪਣਾ ਕੀਤਾ ਸੀਗਾ ਕਿ ਜਦੋਂ ਇੱਥੇ ਪ੍ਰੋਬਲਮ ਹੋਣੀ ਹੋਵੇ ਰਾਤ ਦੇ ਟਾਈਮ ਤੇ ਇੱਥੋਂ ਟਰੱਕ ਲੰਘਾ ਕੇ।
ਇਹ ਕਿਹੜੀ ਪਾਰਟੀ ਦਾ ਹੋ ਸਕਦਾ?
ਇਹ ਆਮ ਆਦਮੀ ਪਾਰਟੀ ਹੈ ਜੀ, ਬੀਜੇਪੀ ਵਾਲਿਆਂ ਨੇ ਤੇ ਉਹਨਾਂ ਨੂੰ ਪਤਾ ਸਾਡੇ ਕੁਝ ਹੈ ਨਹੀਂਗਾ, ਤੇ ਆਮ ਆਦਮੀ ਵਾਲੇ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਨੇ ਇੱਥੇ ਸ਼ਰਾਬ ਵੰਡਣੀ ਹੈ, ਹੋਰ ਇੱਥੇ ਕੋਈ ਨਹੀਂਗਾ। ਪੂਰੇ ਮੈਨੂੰ ਲੱਗਦਾ ਤਕਰੀਬਨ ਜੇ ਤਿੰਨ ਹਜ਼ਾਰ ਬਣਦੀ ਹੈ ਤੇ ਕੋਈ ਅ, ਕਰੋੜ ਸਵਾ ਕਰੋੜ ਦੀ ਸ਼ਰਾਬ ਇਹ ਜਿਹੜੀ ਇੱਥੇ ਲੈ ਕੇ ਆਏ ਲੋਕ ਸੜਕਾਂ ਤੇ ਸ਼ਰੇਆਮ ਟਰੱਕਾਂ 'ਚ ਇੰਨੀ ਇੰਨੀ ਸ਼ਰਾਬ ਲੈ ਕੇ ਫਿਰਦੇ ਆ ਤੇ ਉਹ ਤੋਂ ਬੇਈਮਾਨੀ ਦੀਆਂ ਗੱਲਾਂ ਕਰਦੇ। ਇਹ ਸਭ ਤੋਂ ਵੱਡੇ ਬੇਈਮਾਨ, ਜਿਹੜਾ ਇੱਕ ਪਹਿਲਾਂ ਤਾਂ ਲਿਕਰ ਸਕੈਮ 'ਚ ਫਸਿਆ ਸੀ, ਆਹ ਦੂਜਾ ਲਿਕਰ ਸਕੈਮ ਆ ਗਿਆ ਹੁਣ।
ਉਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਵੀ ਸਾਨੂੰ ਆਮ ਆਦਮੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵੀ ਸਾਨੂੰ ਦੱਸੋ ਜੇ ਕਿਸੇ ਦੇ ਨਜਾਇਜ਼ ਸ਼ਰਾਬ ਹੁੰਦੀ। ਹੁਣ ਤੁਸੀਂ ਕੀ ਕਹਿੰਦੇ?
ਆਹ ਸੀ ਜੀ ਨਜਾਇਜ਼ ਸ਼ਰਾਬ, ਮੈਂ ਤੇ ਹੁਣ ਉੱਠਣਾ ਨਹੀਂ ਜਦ ਤੱਕ ਪਰਚਾ ਨਹੀਂ ਹੁੰਦਾ। ਇਹ ਹੁਣ ਐਕਸਾਈਜ਼ ਵਾਲਿਆਂ ਤੇ ਪੁਲਿਸ ਦੇ ਵਿੱਚ ਜਿਹੜਾ ਵੀ ਹੋਊਗਾ ਉਦੋਂ ਉਹਨਾਂ ਟਾਈਮ ਅਸੀਂ ਸਾਰੇ ਜਿੰਨੇ ਕਾਂਗਰਸ ਵਰਕਰ ਨੇ ਅਸੀਂ ਸਾਰੇ ਇੱਥੇ ਹੀ ਬੈਠੇ ਰਵਾਂਗੇ। ਸਾਡੀ ਰੋਟੀ ਵੀ ਆ ਗਈ ਹੈ, ਰਾਤ ਦੇ ਸਾਢੇ ਬਾਰਾਂ ਹੋ ਗਏ। ਅਸੀਂ ਜਦੋਂ ਤੱਕ ਪਰਚਾ ਨਹੀਂ ਹੁੰਦਾ ਅਸੀਂ ਉਦੋਂ ਤੱਕ ਇੱਥੋਂ ਉੱਠ ਕੇ ਨਹੀਂ ਜਾਣ ਲੱਗੇ।
ਕੀ ਮੰਨਦੇ ਵੀ ਕਾਹਦੇ ਲਈ ਇਹ ਸ਼ਰਾਬ ਜਿਹੜੀ ਇਹ ਦੋ ਟਰੱਕ ਜਿਹੜੀ ਡੇਰਾ ਬਾਬਾ ਨਾਨਕ ਹਲਕੇ 'ਚ ਜਿਹੜੀ ਜਾ ਰਹੀ ਸੀ, ਇਹ ਕਾਹਦੇ ਵਾਸਤੇ?
ਇਹ ਵੋਟਾਂ ਵਾਸਤੇ, ਹੋਰ ਇਹ ਤੋਂ ਵੱਧ ਇੱਥੇ ਕੀ ਹੋਣਾ? ਜਦੋਂ ਬਾਹਰੋਂ ਆਉਣੀ ਅੰਦਰ ਅਹ, ਜਿਹੜੇ ਇਹਨਾਂ ਦੇ ਬੰਦੇ ਕਿ ਇਹਨਾਂ ਨੇ ਕੋਈ ਕਰਨਾ ਹੁੰਦਾ ਪੈਸਾ ਤੇ ਸ਼ਰਾਬ ਵੰਡਣੀ ਸਭ ਤੋਂ ਪਹਿਲਾਂ। ਕੱਲ੍ਹ ਤੇ ਇਹਨਾਂ ਦਾ ਉਮੀਦਵਾਰ ਹੈ ਜਿਹੜਾ ਰੋਈ ਜਾਂਦਾ ਸੀ ਸਟੇਜ ਤੇ ਕਿ ਮੈਂ ਹੁਣ ਇਲੈਕਸ਼ਨ ਨਹੀਂ ਲੜਨੀ, ਤੁਸੀਂ ਸ਼ਰਾਬ ਤੇ ਮਰ ਗਏ। ਇਹਦਾ ਮਤਲਬ ਸ਼ਰਾਬ ਵੰਡਣੀ ਪੈ ਗਈ ਸੀ ਆਪਣੀ ਜੇਬ ਚੋਂ ਤੇ ਤਾਂ ਰੋਂਦਾ ਸੀਗਾ ਕਿ ਤੁਸੀਂ ਸ਼ਰਾਬ ਤੇ ਮਰ ਜਾਂਦੇ ਲੋਕਾਂ ਨੂੰ।
ਅਸੀਂ ਡਰਾਈਵਰ ਨਾਲ ਵੀ ਗੱਲ ਕੀਤੀ, ਡਰਾਈਵਰ ਕਹਿੰਦਾ ਮੈਨੂੰ ਅ- ਅਜਨਾਲੇ ਤੋਂ ਲੋਡ ਕਰਵਾਈ ਗਈ ਹੈ। ਅਜਨਾਲੇ ਤੋਂ ਕਿਸ ਕਿਹਨੂੰ ਸਮਝਦੇ ਹੋ ਕਿੱਥੋਂ?
ਮੈਂ ਦੇਖਿਆ ਜੀ, ਮੈਂ ਪਹਿਲਾਂ ਲਾਈਵ ਪਾਈ ਸੀਗੀ, ਅ, ਪਹਿਲੀ ਗੱਡੀ ਦਾ ਜਿਹੜਾ ਡਰਾਈਵਰ ਸੀ ਉਹਨਾਂ ਨੇ ਇਹ ਕਲੀਅਰਲੀ ਬੋਲਿਆ ਕਿ ਮੈਨੂੰ ਅਜਨਾਲੇ ਤੋਂ ਅ, ਬੁਲਾਇਆ ਗਿਆ। ਅਸੀਂ ਪੁੱਛਿਆ ਕਿ ਕਿਹਨਾਂ ਵੱਲੋਂ, ਕਹਿੰਦੇ ਆਮ ਆਦਮੀ ਪਾਰਟੀ ਵੱਲੋਂ, ਵਰਕਰਾਂ ਵੱਲੋਂ। ਉਹਨਾਂ ਨੇ ਕਿਹਾ ਸੀ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ ਤੇ ਉੱਥੇ ਸ਼ਰਾਬ ਪਹੁੰਚਾਉਣੀ ਹੈ। ਤੇ ਜਦੋਂ ਪੁੱਛਿਆ ਕਿ ਕਿਹਦੇ ਵੱਲੋਂ, ਇਹਨਾਂ ਨੇ ਦੱਸਿਆ ਸੀ ਕਿ ਇੱਥੋਂ ਦੇ ਮਿਨਿਸਟਰ ਨੇ ਜਿਹੜੇ ਧਾਲੀਵਾਲ ਸਾਹਿਬ, ਉਹਨਾਂ ਨੇ ਸਾਨੂੰ ਆਰਡਰ ਦਿੱਤੇ ਸੀ ਆਹ ਚੀਜ਼ ਕਰਨ ਦੇ।
ਹੁਣ ਤੁਹਾਡੀ ਪੁਲਿਸ ਅਧਿਕਾਰੀਆਂ ਨਾਲ ਗੱਲ ਹੋਈ ਇਸ ਮਸਲੇ 'ਚ ਕੀ ਕਹਿੰਦੇ ਪੁਲਿਸ?
ਉਹ ਵੇਖਦੇ ਹਾਂ ਜੀ ਹੁਣ ਮੇਰੇ ਅੱਗੇ ਜਦੋਂ ਉਹਨਾਂ ਨੇ ਪਹਿਲੀ ਚੀਜ਼ ਜਦੋਂ ਉਹਨਾਂ ਨੇ ਆ ਕਿ ਉਹਨਾਂ ਨੇ ਆਹੀ ਕਿਹਾ ਕਿ ਮੈਨੂੰ ਪੁੱਛ ਲਓ ਜਿਹੜੀ ਚੀਜ਼ ਪੁੱਛਣੀ ਹੈ।
ਤੇ ਹੁਣ ਵੇਖਦੇ ਹਾਂ ਜਦੋਂ ਪੁਲਿਸ ਕੋਲ ਜਾਊਗੀ, ਉਹ ਤਾਂ ਅਮ, ਪਤਾ ਨਹੀਂ ਹੁਣ ਸਟੇਟਮੈਂਟ ਚੇਂਜ ਕਰਦੇ ਕਿ ਨਹੀਂ। ਅਸੀਂ ਤੇ ਨਾ ਕੋਈ ਕੁੱਟਮਾਰ ਕੀਤੀ, ਬੜੇ ਪਿਆਰ ਨਾਲ ਪੁੱਛਿਆ ਸੀ ਕਿ ਕਿਹਦੇ ਵੱਲ ਲੈ ਕੇ ਚੱਲੇ ਹੋ। ਮੈਂ ਤੇ ਸਾਰੀ ਨਾਲੇ ਕੈਮਰੇ ਚਲਾਈ ਹੈ, ਬੜੇ ਪਿਆਰ ਨਾਲ ਪੁੱਛਿਆ, ਉਸ ਤੋਂ ਬਾਅਦ ਕੈਮਰਾ ਬੰਦ ਵੀ ਨਹੀਂ ਕੀਤਾ, ਔਨ ਹੀ ਰਿਹਾ। ਹੁਣ ਵੇਖਦੇ ਸਟੇਟਮੈਂਟ ਵੇਖਦੇ ਹਾਂ ਕਿਵੇਂ ਹੁਣ ਬਦਲਦੀ ਹੈ ਕਿ ਨਹੀਂ ਬਦਲਦੀ।